ਅੱਜ ਫ਼ਿਰੋਜ਼ ਗਾਂਧੀ ਮਾਰਕੀਟ ਦੇ ਵਿੱਚ ਯੂਥ ਵੱਲੋਂ ਲੰਗਰ ਲਗਾਇਆ ਗਿਆ, ਠੀਕ ਹੈ। ਆ ਗੱਲਬਾਤ ਕਰਦੇ ਭਾਈ ਸਾਹਿਬ ਨਾਲ ਵੀ ਕਿਸ ਚੀਜ਼ ਦਾ ਲੰਗਰ ਲਗਾਇਆ ਗਿਆ ਤੇ ਕਿਸ ਪਰਬ ਤੇ ਲਗਾਇਆ ਗਿਆ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਅ, ਇਸ ਟਾਈਮ ਅਸੀਂ ਫ਼ਿਰੋਜ਼ ਗਾਂਧੀ ਮਾਰਕੀਟ ਦੇ ਵਿੱਚ ਖੜ੍ਹੇ ਹਾਂ ਐਂਡ ਹਰ ਸਾਲ ਇੱਥੇ ਲੰਗਰ ਦੀ ਸੇਵਾ ਲਗਾਈ ਜਾਂਦੀ ਹੈ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ ਦੇ ਉਪਲਕਸ਼ ਦੇ ਵਿੱਚ। ਇਹ ਪੂਰੀ ਜੋ ਅ, ਗੁਰਪ ਗੁਰਪੁਰਬ ਦੇ ਉਪਲਕਸ਼ 'ਚ ਸੇਵਾ ਕੀਤੀ ਜਾਂਦੀ ਹੈ, ਜਿੰਨੀ ਫ਼ਿਰੋਜ਼ ਗਾਂਧੀ ਮਾਰਕੀਟ ਦੇ ਸਾਡੇ ਸਾਥੀ ਹੈਗੇ ਆ, ਸਾਡੇ ਚੈਨਲ ਪਾਰਟਨਰਸ ਹੈਗੇ ਆ, ਬੈਂਕਰਸ ਹੈਗੇ ਆ, ਜਿੰਨੇ ਸਾਡੇ ਸਾਥੀ ਫਾਈਨਾਂਸ ਦਾ ਕੰਮ ਕਰਦੇ ਆ, ਉਹਨਾਂ ਵੱਲੋਂ ਇਹ ਲੰਗਰ ਸੇਵਾ ਹਰ ਸਾਲ ਲਗਾਈ ਜਾਂਦੀ ਹੈ ਤੇ ਸਰਬੱਤ ਦੇ ਭਲੇ ਵਾਸਤੇ ਹੈ, ਲੋਕਾਂ ਨੂੰ ਇਹ ਮੈਸੇਜ ਦੇਣ ਵਾਸਤੇ ਕਿ ਸਾਰੇ ਰਲ ਮਿਲ ਕੇ ਰਹੋ, ਆਪਸ ਦੇ ਵਿੱਚ ਸਹਿਚਾਰ ਬਣਾ ਕੇ ਰੱਖੋ, ਭਾਈਚਾਰਾ ਬਣਾ ਕੇ ਰੱਖੋ ਤੇ ਸਰਬੱਤ ਦੇ ਭਲੇ ਵਾਸਤੇ ਕੰਮ ਕਰੋ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਤੁਸੀਂ ਦੇਖ ਰਹੇ ਹੋ ਅੱਜ ਲੰਗਰ ਸੇਵਾ ਚੱਲ ਰਹੀ ਹੈ ਗੁਰਪੁਰਬ ਦੇ ਉਪਲਕਸ਼ ਦੇ ਵਿੱਚ। ਸੇਮ ਐਸੇ ਤਰੀਕੇ ਦੇ ਨਾਲ ਬਾਈ ਤਰੀਕ ਨੂੰ ਦੁਬਾਰਾ ਲੰਗਰ ਲਗਾਏ ਜਾਣਗੇ। ਇਹਦੇ ਵਿੱਚ ਜੋ ਰਾਮ ਮੰਦਿਰ ਦਾ ਉਦਘਾਟਨ ਹੋ ਰਿਹਾ, ਉਹਨੂੰ ਓਪਨ ਕੀਤਾ ਜਾ ਰਿਹਾ, ਤੇਈ ਤਰੀਕ ਨੂੰ ਓਪਨਿੰਗ ਹੈ ਤੇ ਉਹਦੀ ਖੁਸ਼ੀ ਦੇ ਵਿੱਚ ਬਾਈ ਤਰ- ਤਰੀਕ ਨੂੰ ਦੁਬਾਰਾ ਫਿਰ ਤੋਂ ਲੰਗਰ ਲਗਾਏ ਜਾਣਗੇ। ਧੰਨਵਾਦ ਜੀ।
ਇਹ ਜੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜ- ਆਗਮਨ ਪੁਰਬ ਦੇ ਸੰਬੰਧ ਦੇ ਵਿੱਚ ਲੰਗਰ ਲਗਾਇਆ ਗਿਆ ਜੀ। ਠੀਕ ਹੈ ਜੀ, ਸਾਰੇ ਸਾਡੇ ਫ਼ਿਰੋਜ਼ ਗਾਂਧੀ ਮਾਰਕੀਟ ਦੇ ਯੂਥ ਬਾਂਗੜ ਸਾਹਿਬ ਜੀ ਦੀ ਅਗਵਾਈ ਦੇ ਹੇਠ ਇਹ ਲੰਗਰ ਲਗਾਇਆ ਗਿਆ ਵਾ ਤੇ ਹੁਣ ਬਾਈ ਤਰੀਕ ਨੂੰ ਅਸੀਂ ਸ਼੍ਰੀ ਰਾਮਚੰਦਰ ਜੀ ਦੇ ਆਗਮਨ ਤੇ ਉਹਦੇ ਉਹਦੇ ਬਾਰੇ ਉਸ ਦੇ ਸੰਬੰਧ ਵਿੱਚ ਵੀ ਲੰਗਰ ਦੀ ਸੇਵਾ ਕਰਨੀ ਆ। ਠੀਕ ਹੈ, ਸਾਰੇ ਆਪਣੇ ਵੀਰ ਪੂਰੇ ਤਤਪਰ ਨੇ। ਠੀਕ ਹੈ ਜੀ, ਬਾਈ ਤਰੀਕ ਨੂੰ ਉਹਦੇ ਉਹਦੇ ਸੰਬੰਧ ਵਿੱਚ ਲੰਗਰ ਲਗਾਇਆ ਜਾਊਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫ਼ਿਰੋਜ਼ ਗਾਂਧੀ ਮਾਰਕੀਟ 'ਚ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੇ ਉਪਲਕਸ਼ 'ਚ ਲੰਗਰ ਲਗਾਇਆ ਗਿਆ। ਸਾਰੀ ਆਪਣੀ ਫ਼ਿਰੋਜ਼ ਗਾਂਧੀ ਮਾਰਕੀਟ ਸੁਸਾਇਟੀ ਵੱਲੋਂ, ਸਾਰੇ ਬੈਂਕਰਸ ਵੱਲੋਂ ਮਿਲ ਕੇ ਲੰਗਰ ਲਗਾਇਆ ਗਿਆ। ਪੂਰੀਆਂ ਛੋਲੇ, ਕੜਾਹ ਦਾ ਪ੍ਰਸ਼ਾਦ ਹੈ। ਅ- ਅਸੀਂ ਅਗਲਾ ਲੰਗਰ ਬਾਈ ਜਨਵਰੀ ਨੂੰ ਸ਼੍ਰੀ ਰਾਮ ਜਨ ਅ, ਜੀ ਦੇ ਅਯੋਧਿਆ ਦੇ ਉਦਘਾਟਨ ਵਾਸਤੇ ਲਗਾ ਰਹੇ ਹਾਂ ਜੀ। ਉਹਦੇ ਵਾਸਤੇ ਵੀ ਧੰਨਵਾਦ, ਬਹੁਤ ਬਹੁਤ ਧੰਨਵਾਦ। ਸਾਰੀ ਟੀਮ ਦਾ ਧੰਨਵਾਦ ਜਿਨ੍ਹਾਂ ਨੇ ਇੱਥੇ ਸਹਿਯੋਗ ਦਿੱਤਾ। ਸਾਰੇ ਮੈਂਬਰਾਂ ਸਾਹਿਬਾਨ ਦਾ ਹੱਥ ਜੋੜ ਕੇ ਬੇਨਤੀ, ਨਮਸਕਾਰ।
ਦੂਸਰਾ ਲੰਗਰ ਲਗਾਇਆ ਗਿਆ ਹੈ ਤੇ ਇਹੀ ਆਪਣਾ ਬਾਈ ਜਨਵਰੀ ਨੂੰ ਸ਼੍ਰੀ ਰਾਮ ਜੀ ਦੀ ਯਾਦ ਵਿੱਚ ਇਹ ਦੁਬਾਰਾ ਲੰਗਰ ਇਹਨਾਂ ਯਾਰਾਂ ਦੋਸਤਾਂ ਦੇ ਸਦਕਾ, ਇਹਨਾਂ ਭਰਾਵਾਂ ਦੇ ਸਦਕਾ ਹੀ ਦੁਬਾਰਾ ਲਗਾਇਆ ਜਾਏਗਾ। ਇਹ ਪ੍ਰਥਾ ਅਸੀਂ ਹਰ ਹਰ ਸਾਲ ਇਸੇ ਤਰ੍ਹਾਂ ਹੀ ਅਸੀਂ ਇਹਨੂੰ ਕੰਟੀਨਿਊ ਕਰਾਂਗੇ ਜੀ। ਜੈ ਸ਼੍ਰੀ ਰਾਮ।
ਇਹ ਲੰਗਰ ਲਗਾਇਆ ਜੀ ਪੂੜੀ ਛੋਲਿਆਂ ਦਾ। ਤੁਸੀਂ ਦੇਖ ਸਕਦੇ ਹੋ ਸੰਗਤਾਂ। ਮੈਂ ਕੈਮਰਾਮੈਨ ਭਾਈ ਨੂੰ ਕਹੂੰਗਾ ਜੀ ਸੰਗਤਾਂ ਵੀ ਦਿਖਾਓ ਤੇ ਜਿੱਥੇ ਕੜਾਹ ਪ੍ਰਸ਼ਾਦ ਬਣ ਰਿਹਾ ਵਾ, ਪੂੜੀਆਂ ਬਣਦੀਆਂ, ਉਹ ਵੀ ਜ਼ਰੂਰ ਦਿਖਾਓ ਜੀ। ਹਜ਼ਾਰਾਂ ਦੀ ਤਾਦਾਦ 'ਚ ਲੋਕਾਂ ਲੋਕੀ ਆਉਣਗੇ ਅੱਜ ਇੱਥੇ ਤੇ ਯੂਥ ਨੇ ਬਹੁਤ ਵਧੀਆ ਕੰਮ ਕੀਤਾ ਹੈ। ਹਰ ਸਾਲ ਦੀ ਤਰ੍ਹਾਂ ਲੰਗਰ ਲਗਾ ਰਹੇ ਨੇ, ਠੀਕ ਹੈ। ਪੂੜੀਆਂ ਛੋਲੇ ਦਾ ਅੱਜ ਲਾਇਆ।